Punjab ਗਵਰਨਮੈਂਟ ਕਹਿ ਚੁੱਕੀ ਹੈ ਕਿ ਅਸੀਂ ਪੂਸਾ 44, ਜਿਹੜੀ ਪੂਸਾ 44 ਹੈ, ਉਹ 'ਤੇ ਬੈਨ ਲਾ ਲਿਆ, ਅਸੀਂ ਨਹੀਂ ਲੈਣੀ। ਅਤੇ ਕੁਛ ਕਨਫਿਊਜ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਨਹੀਂ ਜੀ, 126 ਵੈਰਾਈਟੀ ਸਰਕਾਰ ਨੇ ਨਹੀਂ ਲੈਣੀ, ਪੂਸਾ 44 ਲਏਗੀ। PAU ਨੇ ਕਦੇ ਵੀ ਇਹਨੂੰ ਰਿਕਮੈਂਡ ਨਹੀਂ ਕੀਤਾ, ਕਦੇ ਵੀ ਪੰਜਾਬ ਵਿੱਚ ਇਹਦੀ ਸਿਫਾਰਸ਼ ਨਹੀਂ ਕੀਤੀ। ਉਹ ਕਿਉਂ ਨਹੀਂ ਕੀਤੀ? ਉਹਦਾ ਰੀਜ਼ਨ ਸੀ ਕਿ ਇਹ ਸੀਡ ਤੋਂ ਸੀਡ, ਜਿੱਦਣ ਇਹਦੀ ਪਨੀਰੀ ਲਾਉਂਦੇ ਹਾਂ, ਜਦ ਤੋਂ ਕੱਟਣੀ ਹੈ, 160 ਦਿਨ ਲੈਂਦੀ ਹੈ। ਸੋ ਇਹਨੇ 5 ਮਹੀਨੇ 10 ਦਿਨ ਖੇਤ ਦੇ ਵਿੱਚ ਖੜ੍ਹਨਾ ਹੈ। ਅਸੀਂ ਇਸੇ ਕਰਕੇ ਰਿਕਮੈਂਡ ਨਹੀਂ ਸੀ ਕੀਤੀ ਕਿ ਇਹਨੇ ਸਾਡੇ ਪੰਜਾਬ ਦਾ ਪਾਣੀ ਖਤਮ ਕਰ ਦੇਣਾ। ਉਹ ਆਪਾਂ ਵੇਖ ਲਿਆ। ਹੁਣ ਅੱਗੇ ਤਾਂ ਗੱਲਾਂ ਕਰਦੇ ਸੀ, ਮੰਨਦੇ ਨਹੀਂ ਸੀ ਲੋਕ, ਹੁਣ ਸਾਡੇ ਨਲਕੇ ਵੀ ਸੁੱਕ ਗਏ। ਪੂਸਾ 44 ਨਾ ਲਾਈਏ, ਸਾਡੇ ਕੋਲ ਹੋਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਸ਼ੋਰਟ ਡਿਊਰੇਸ਼ਨ ਵੈਰਾਈਟੀਆਂ, ਜਿਹੜੀਆਂ ਬੀਜ ਤੋਂ ਬੀਜ ਤੱਕ 123, 24 ਦਿਨ ਹੀ ਲੈਂਦੀਆਂ ਨੇ, ਇੱਕ ਮਹੀਨਾ ਪਹਿਲਾਂ ਪੱਕ ਜਾਂਦੀਆਂ। ਹੁਣ PR 113, 114, 121, 122, 126 ਅਤੇ PR 127, 128, 129, 130 ਅਤੇ 131, ਇਹ ਸਾਡੀਆਂ ਰਿਕਮੈਂਡਡ ਯੂਨੀਵਰਸਿਟੀ ਦੀਆਂ ਵੈਰਾਈਟੀਜ਼ ਨੇ। ਜੇ ਆਪਾਂ ਬਾਸਮਤੀ ਲਾਉਣੀ ਹੈ ਤੇ ਦੋ ਬਹੁਤ ਵਧੀਆ ਵੈਰਾਈਟੀ ਨੇ, ਪੰਜਾਬ ਬਾਸਮਤੀ 7 ਅਤੇ ਪੂਸਾ ਬਾਸਮਤੀ 1847। ਇਹਦਾ ਬੀਜ ਵੀ ਸਾਡੇ ਕੋਲ ਹੈਗਾ, ਉਹ ਲੈ ਸਕਦੇ ਹਾਂ। ਜਿਹੜੇ ਸੀਡ ਵੇਚ ਰਹੇ ਹਾਂ, ਅਸੀਂ ਤਾਂ ਵੇਚ ਰਹੇ ਹਾਂ 56 ਰੁਪਏ 25 ਪੈਸੇ ਪ੍ਰਤੀ ਕਿੱਲੋ ਸੀਡ, ਜਿਵੇਂ ਇਹ ਵੈਰਾਈਟੀਆਂ ਨੇ। ਪ੍ਰਾਈਵੇਟ ਵਾਲੇ 1000 ਰੁਪਏ, 1500 ਰੁਪਏ, 2000 ਵੀ ਸੀਡ ਵੇਚ ਰਹੇ ਨੇ। ਉਹਨਾਂ ਦਾ ਸਿਰਫ ਸੀਡ ਵੇਚਣ ਦਾ ਮਕਸਦ ਹੈਗਾ, ਟੋਟਾ ਹੋਵੇ ਨਾ ਹੋਵੇ ਉਹਨਾਂ ਨੇ ਕੋਈ ਲੈਣਾ ਦੇਣਾ ਨਹੀਂ। ਸੋ ਟੋਟਾ ਜਦੋਂ ਆਏਗਾ ਤਾਂ ਮਿੱਲਾਂ ਨੂੰ ਪ੍ਰੋਬਲਮ ਆਉਣੀ ਹੈ।
ਦੀ ਬਿਜਾਈ ਦੇ ਨਾਲ ਤੁਹਾਨੂੰ ਕਿੰਨਾ ਕੁ ਲੱਗਿਆ ਕਿ ਫਾਇਦਾ ਮਿਲਿਆ?
ਸਿੱਧੀ ਬਿਜਾਈ ਦੇ ਨਾਲ ਵੀ ਇੱਕ ਤਾਂ ਲੇਬਰ ਘੱਟਦੀ ਹੈ, ਇੱਕ ਸਾਡੀ ਉਹਦੇ 'ਚ ਪਾਣੀ ਵੀ ਘੱਟ ਲੱਗਦਾ। ਅਸੀਂ ਪ੍ਰਮੋਟ ਕਰਦੇ ਹਾਂ ਕਿ ਡਾਇਰੈਕਟ ਸੀਡਿੰਗ ਆਫ ਰਾਈਸ ਕਰੋ, ਉਹ ਹੁਣ ਸ਼ੁਰੂ ਹੋ ਗਈ ਹੈ। ਸੋ ਵੱਧ ਤੋਂ ਵੱਧ ਜਿੰਨੀ ਕੀਤੀ ਜਾਵੇ ਕਰਨੀ ਚਾਹੀਦੀ ਹੈ।
ਝੋਨੇ ਦੇ ਬਦਲ ਦੀ ਅਸੀਂ ਗੱਲ ਕਰੀਏ ਤਾਂ PAU ਨੇ, ਬਹੁਤ ਸਾਰੇ ਟੌਪ ਦੇ ਸਾਇੰਟਿਸਟ ਨੇ ਜਾਂ ਰਿਸਰਚਸ ਵੀ ਬਹੁਤ ਸਾਰੀਆਂ ਹੋਈਆਂ, ਕੋਈ ਬਦਲ ਕਾਮਯਾਬ ਹੁੰਦਾ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਝੋਨੇ ਦਾ?
ਬਦਲ ਦੇ ਵਿੱਚ ਇਹ ਹੈਗਾ ਵੀ ਇਹ ਸਾਉਣੀ ਦੀ ਫਸਲ ਹੈ ਅਤੇ ਤਿੰਨ ਬਹੁਤ ਅੱਛੀਆਂ ਵੱਡੀਆਂ ਫਸਲਾਂ ਨੇ ਸਾਉਣੀ ਦੀਆਂ। ਇੱਕ ਤਾਂ ਹੈਗੀ ਬਾਸਮਤੀ।
ਕਣਕਾਂ ਦੀ ਵਾਢੀ ਹੋ ਗਈ ਹੈ, ਝੋਨੇ ਦਾ ਸੀਜ਼ਨ ਆ ਰਿਹਾ ਹੈ ਔਰ ਇਸ ਸਮੇਂ ਤੇ ਅਕਸਰ ਗੱਲਾਂ ਹੁੰਦੀਆਂ ਕਿ ਝੋਨਾ ਪਾਣੀ ਬਹੁਤ ਜ਼ਿਆਦਾ ਪੀਂਦਾ ਹੈ, ਝੋਨੇ ਦੀਆਂ ਕਿਹੜੀਆਂ ਵੈਰਾਈਟੀਆਂ ਜਿਹੜੀਆਂ ਨੇ ਉਗਾਉਣੀਆਂ ਚਾਹੀਦੀਆਂ ਨੇ ਤਾਂ ਕਿ ਪਾਣੀ ਦੀ ਵੇਸਟੇਜ ਬਚੇ, ਪੈਸੇ ਦੀ ਵੇਸਟੇਜ ਬਚੇ ਤੇ ਸਮੇਂ ਦੀ ਵੇਸਟੇਜ ਬਚੇ। ਕਿਹੜੀਆਂ ਇਹੋ ਜਿਹੀਆਂ ਕਿਸਮਾਂ ਨੇ? PAU ਦੇ ਵੱਲੋਂ ਵੀ ਵੱਖ-ਵੱਖ ਕਿਸਮਾਂ ਡਿਵੈਲਪ ਕੀਤੀਆਂ ਗਈਆਂ ਨੇ ਔਰ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਅੰਦਰ ਹਾਂ, ਜਿੱਥੇ ਕਿ VC ਸਾਹਿਬ ਸਾਡੇ ਨਾਲ ਨੇ, ਸਰਦਾਰ SS Gosal ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ-ਬਹੁਤ ਸਵਾਗਤ ਹੈ pro punjab tv.
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸਰ ਇਹ ਜਾਣਨਾ ਚਾਹੁੰਦੇ ਹਾਂ ਕਿ ਅਕਸਰ ਇਹਨਾਂ ਦਿਨਾਂ ਦੇ ਵਿੱਚ ਹੀ ਗੱਲਾਂ ਆਉਂਦੀਆਂ ਕਿ ਜਦੋਂ ਝੋਨੇ ਦੀ ਲਗਾਈ ਸ਼ੁਰੂ ਹੁੰਦੀ ਹੈ ਜਾਂ ਬੁਆਈ ਸ਼ੁਰੂ ਹੁੰਦੀ ਹੈ, ਬਿਜਾਈ ਸ਼ੁਰੂ ਹੁੰਦੀ ਹੈ, ਕਿ ਪਾਣੀ ਬਹੁਤ ਪੀਂਦਾ ਝੋਨਾ, ਔਰ ਕਿਹੜੀਆਂ-ਕਿਹੜੀਆਂ ਤੁਹਾਡੇ ਵੱਲੋਂ ਅਵੇਅਰਨੈਸ ਵਾਸਤੇ ਜ਼ਰੂਰ ਦੱਸੋ ਕਿਸਾਨਾਂ ਨੂੰ ਵੀ, ਲੋਕਾਂ ਨੂੰ, ਕਿ ਕਿਹੜੀਆਂ ਫਸਲਾਂ ਦੀ ਬਿਜਾਈ ਹੋਣੀ ਚਾਹੀਦੀ ਹੈ ਜਾਂ ਝੋਨਾ ਲਾਉਣਾ ਤਾਂ ਕਿਹੜੀ ਕਿਸਮ ਉਗਾਈ ਜਾਵੇ, PAU ਕੀ ਰეკਮੈਂਡ ਕਰਦਾ?
ਸੋ ਝੋਨੇ ਦੀ ਜਿਹੜੀ ਹੁਣ ਨਰਸਰੀ ਹੈ ਅਤੇ ਅਸੀਂ ਇਹਦੀ ਪਨੀਰੀ ਲਾਉਣੀ ਉਹ ਸ਼ੁਰੂ ਹੋ ਗਈ ਆਲਮੋਸਟ, ਅਤੇ ਹੁਣ ਕਿਸਾਨਾਂ ਦੇ ਵਿੱਚ ਦੁਵਿਧਾ ਹੁੰਦੀ ਹੈ ਕਿ ਕਿਹੜੀ ਵੈਰਾਈਟੀ ਲਾਈਏ, ਕਿਉਂਕਿ ਪੰਜਾਬ ਗੌਰਮੈਂਟ ਕਹਿ ਚੁੱਕੀ ਹੈ ਕਿ ਅਸੀਂ ਪੂਸਾ 44 ਜਿਹੜੀ ਪੂਸਾ 44 ਹੈ ਉਹ 'ਤੇ ਬੈਨ ਲਾ ਲਿਆ, ਅਸੀਂ ਨਹੀਂ ਲੈਣੀ। ਅਤੇ ਕੁਛ ਕਨਫਿਊਜ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਨਹੀਂ ਜੀ, 126 ਵੈਰਾਈਟੀ ਸਰਕਾਰ ਨੇ ਨਹੀਂ ਲੈਣੀ, ਪੂਸਾ 44 ਲਏਗੀ। ਸੋ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਜਿਹੜੀ ਪੂਸਾ 44 ਵੈਰਾਈਟੀ ਹੈ, ਬਹੁਤ ਪੁਰਾਣੀ ਵੈਰਾਈਟੀ ਹੈ। ਇਹ ਪੂਸਾ ਇੰਸਟੀਚਿਊਟ ਜਿਹੜੀ ਦਿੱਲੀ ਹੈ ਉਹਨਾਂ ਨੇ ਕੱਢੀ ਸੀ, ਪਰ PAU ਨੇ ਕਦੇ ਵੀ ਇਹਨੂੰ ਰਿਕਮੈਂਡ ਨਹੀਂ ਕੀਤਾ, ਕਦੇ ਵੀ ਪੰਜਾਬ ਵਿੱਚ ਇਹਦੀ ਸਿਫਾਰਸ਼ ਨਹੀਂ ਕੀਤੀ। ਉਹ ਕਿਉਂ ਨਹੀਂ ਕੀਤੀ? ਉਹਦਾ ਰੀਜ਼ਨ ਸੀ ਕਿ ਇਹ ਸੀਡ ਤੋਂ ਸੀਡ, ਜਿੱਦਣ ਇਹਦੀ ਪਨੀਰੀ ਲਾਉਂਦੇ ਹਾਂ, ਜਦ ਤੋਂ ਕੱਟਣੀ ਹੈ 160 ਦਿਨ ਲੈਂਦੀ ਹੈ। ਸੋ ਇਹਨੇ 5 ਮਹੀਨੇ 10 ਦਿਨ ਖੇਤ ਦੇ ਵਿੱਚ ਖੜ੍ਹਨਾ ਹੈ, ਅਤੇ ਉਸ ਪੀਰੀਅਡ ਦੇ ਵਿੱਚ ਇੱਕ ਤਾਂ ਇਹਨੂੰ ਪਹਿਲਾਂ ਲਾਉਣਾ ਪੈਂਦਾ, ਉਹ ਇਸ ਕਰਕੇ ਲਾਉਂਦੇ ਫਿਰ ਕਣਕ ਲੇਟ ਹੋ ਜਾਂਦੀ ਹੈ। ਸੋ ਜਦੋਂ ਪਹਿਲਾਂ ਲਾਉਂਦੇ ਉਹਨੂੰ, ਅਤੇ ਆਮ ਜਿਹੜੇ ਪੂਸਾ 44 ਲਾਉਂਦੇ ਆ, ਲਾ ਰਹੇ ਨੇ, ਉਹ ਕਹਿੰਦੇ ਨੇ ਜੀ ਤੁਸੀਂ ਸਾਨੂੰ ਅਲਾਓ ਕਰੋ ਕਿ 10 ਜੂਨ ਤੋਂ ਲਾ ਦਈਏ। ਹੁਣ ਰੂਲ ਜੋ ਗੌਰਮੈਂਟ ਨੇ ਬਣਾਇਆ ਉਹ ਅਸੀਂ 20 ਜੂਨ ਤੋਂ ਕੀਤਾ ਹੋਇਆ। ਉਹ ਮੰਗਦੇ ਨੇ ਰਿਲੈਕਸੇਸ਼ਨ ਵੀ 10 ਤੋਂ ਕਰੋ, ਉਹੀ ਮੰਗਦੇ ਨੇ ਜਿਹੜੇ ਪੂਸਾ 44 ਲਾਉਂਦੇ ਨੇ, ਕਿਉਂਕਿ ਕਣਕ ਲੇਟ ਹੋ ਜਾਂਦੀ ਹੈ। ਸੋ ਜਦੋਂ 10 ਜੂਨ ਤੋਂ ਲਾਉਂਦੇ ਪਾਣੀ ਤਾਂ ਉਦੋਂ ਗਰਮੀ ਬਹੁਤ ਹੁੰਦੀ, ਮੀਂਹ ਪੈਂਦੇ ਨਹੀਂ ਹੈਗੇ, ਅਤੇ ਪਾਣੀ ਇੱਕ ਤਾਂ ਉੱਥੇ ਬਹੁਤ ਲੈਂਦੀ ਹੈ। ਇੱਕ ਇਹਨੇ 160 ਦਿਨ ਖੜ੍ਹਨਾ, 160 ਦਿਨ ਪਾਣੀ 'ਚ ਹੀ ਖੜ੍ਹਨਾ ਇਹਨੇ, ਉਹ ਉੱਥੇ ਪਾਣੀ ਲੈਂਦੀ ਹੈ। ਫਿਰ ਜਦੋਂ ਲਾਉਂਦੇ ਹਾਂ, ਜਿੰਨੀ ਡਿਊਰੇਸ਼ਨ ਜ਼ਿਆਦਾ ਖਾਦਾਂ ਵੀ ਜ਼ਿਆਦਾ ਮੰਗੂਗੀ, ਜਿੰਨਾ ਉਹਦਾ ਪਰਾਲ ਜ਼ਿਆਦਾ ਉਨੀਆਂ ਖਾਦਾਂ ਜ਼ਿਆਦਾ ਮੰਗਦੀ ਹੈ। ਅਤੇ ਇਹਦੇ ਨਾਲ ਕੀ ਹੈ, ਕੀੜਾ ਵੀ ਜਿੰਨੀ ਜ਼ਿਆਦਾ ਦੇਰ ਖੜ੍ਹਨਾ, ਬਿਮਾਰੀ ਦਾ ਵੀ ਰਿਸਕ ਜ਼ਿਆਦਾ, ਕੀੜੇ ਦਾ ਵੀ ਰਿਸਕ ਵੱਧ ਹੈਗਾ। ਅਤੇ ਜਦੋਂ ਇਹ ਪੱਕ ਜਾਂਦੀ, ਇਹਦਾ ਪਰਾਲ ਬਹੁਤ ਜ਼ਿਆਦਾ, ਫਿਰ ਜਦੋਂ ਅੱਗ ਲੱਗਦੀ ਧੂੰਆਂ ਵੀ ਜ਼ਿਆਦਾ, ਇਹਦੇ ਨੁਕਸਾਨ ਹੀ ਨੁਕਸਾਨ ਹੈ। ਪਾਣੀ ਦਾ ਸਭ ਤੋਂ ਵੱਡਾ ਨੁਕਸਾਨ ਹੈ। ਅਸੀਂ ਇਸੇ ਕਰਕੇ ਰਿਕਮੈਂਡ ਨਹੀਂ ਸੀ ਕੀਤੀ ਕਿ ਇਹਨੇ ਸਾਡੇ ਪੰਜਾਬ ਦਾ ਪਾਣੀ ਖਤਮ ਕਰ ਦੇਣਾ। ਉਹ ਆਪਾਂ ਵੇਖ ਲਿਆ, ਹੁਣ ਅੱਗੇ ਤਾਂ ਗੱਲਾਂ ਕਰਦੇ ਸੀ, ਮੰਨਦੇ ਨਹੀਂ ਸੀ ਲੋਕ। ਹੁਣ ਸਾਡੇ ਨਲਕੇ ਵੀ ਸੁੱਕ ਗਏ, ਸਾਡੀਆਂ ਆਮ ਮੋਟਰਾਂ ਜਿਹੜੀਆਂ ਉਹ ਵੀ ਸੁੱਕੀਆਂ ਪਈਆਂ ਨੇ। ਹੁਣ ਅਸੀਂ ਮੱਛੀ ਮੋਟਰਾਂ 'ਤੇ ਚਲੇ ਗਏ। ਹੁਣ ਕਿੱਥੇ ਕੁ ਜਾ ਕੇ ਰੁਕਾਂਗੇ ਅਸੀਂ? ਹੇਠਾਂ ਜਿੰਨਾ ਪਾਣੀ ਉਹ ਖਰਾਬ ਹੈ, ਪੀਣ ਜੋਗਾ ਵੀ ਨਹੀਂ ਹੈਗਾ। ਸੋ ਅਸੀਂ ਹੁਣ ਸਾਡੇ ਕੋਲ ਬਹੁਤ ਵਧੀਆ ਬਦਲ ਨੇ, ਪੂਸਾ 44 ਨਾ ਲਾਈਏ। ਸਾਡੇ ਕੋਲ ਹੋਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਸ਼ੋਰਟ ਡਿਊਰੇਸ਼ਨ ਵੈਰਾਈਟੀਆਂ ਜਿਹੜੀਆਂ ਬੀਜ ਤੋਂ ਬੀਜ ਤੱਕ 123-24 ਦਿਨ ਹੀ ਲੈਂਦੀਆਂ ਨੇ, ਇੱਕ ਮਹੀਨਾ ਪਹਿਲਾਂ ਪੱਕ ਜਾਂਦੀਆਂ ਨੇ, ਇੱਕ ਮਹੀਨਾ ਪਹਿਲਾਂ ਉਹਨਾਂ ਨੇ ਘੱਟ ਘੱਟ ਖੜ੍ਹਨਾ ਖੇਤ ਦੇ ਵਿੱਚ। ਸੋ ਖਾਦਾਂ ਵੀ ਘੱਟ, ਦਿਨ ਵੀ ਘੱਟ, ਤੁਹਾਡੀ ਕਣਕ ਵੀ ਨਹੀਂ ਲੇਟ ਹੁੰਦੀ, ਝਾੜ ਆਲਮੋਸਟ ਬਰਾਬਰ ਹੀ ਹੈ। ਠੀਕ ਹੈ, ਅਸੀਂ ਉਹ ਸਿਫਾਰਸ਼ਾਂ ਕਰਦੇ ਹਾਂ। ਸਾਡੀਆਂ ਵੈਰਾਈਟੀਆਂ ਨੇ ਜਿਹੜੀਆਂ ਹੁਣ PR 113, 114, 121, 122, 126 ਅਤੇ PR 127, 128, 129, 130 ਅਤੇ 131, ਇਹ ਸਾਡੀਆਂ ਰਿਕਮੈਂਡਡ ਯੂਨੀਵਰਸਿਟੀ ਦੀਆਂ ਵੈਰਾਈਟੀਜ਼ ਨੇ ਅਤੇ ਇਹ ਸਾਨੂੰ ਲਾਉਣੀਆਂ ਚਾਹੀਦੀਆਂ। ਇਹਨਾਂ ਸਾਰੀਆਂ ਹੀ ਕਿਸਮਾਂ ਦਾ ਬੀਜ ਸਾਡੇ ਕੋਲ ਯੂਨੀਵਰਸਿਟੀ 'ਚ ਹੈਗਾ ਅਤੇ ਅਸੀਂ ਇਹਨੂੰ 35 ਜਗ੍ਹਾ 'ਤੇ ਪੰਜਾਬ ਦੇ ਵਿੱਚ ਇਹਨੂੰ ਸੇਲ ਕਰ ਰਹੇ ਹਾਂ। ਜੇ ਲੁਧਿਆਣੇ ਨਹੀਂ ਆ ਸਕਦੇ, ਕ੍ਰਿਸ਼ੀ ਵਿਗਿਆਨ ਕੇਂਦਰ ਆ ਸਾਡਾ, ਫਾਰਮ ਐਡਵਾਈਜ਼ਰੀ ਸਰਵਿਸ ਹੈ, ਸੀਡ ਫਾਰਮ ਨੇ, ਉੱਥੇ ਇਹਨਾਂ ਦਾ ਬੀਜ ਉਪਲਬਧ ਹੈਗਾ, ਉੱਥੋਂ ਲੈ ਕੇ ਲਾ ਸਕਦੇ ਹੋ। ਸੋ ਦੂਜਾ, ਜੇ ਆਪਾਂ ਬਾਸਮਤੀ ਲਾਉਣੀ ਹੈ ਤਾਂ ਦੋ ਬਹੁਤ ਵਧੀਆ ਵੈਰਾਈਟੀ ਨੇ, ਪੰਜਾਬ ਬਾਸਮਤੀ 7 ਅਤੇ ਪੂਸਾ ਬਾਸਮਤੀ 1847, ਇਹਦਾ ਬੀਜ ਵੀ ਸਾਡੇ ਕੋਲ ਹੈਗਾ, ਉਹ ਲੈ ਸਕਦੇ ਹਾਂ। ਇੱਕ ਅੱਜ ਕੱਲ੍ਹ ਹੋਰ ਜੋ ਪ੍ਰੋਬਲਮ ਆ ਰਹੀ ਹੈ, ਕੁਛ ਪ੍ਰਾਈਵੇਟ ਕੰਪਨੀਆਂ ਇੱਕ ਹਾਈਬ੍ਰਿਡ ਸੀਡ ਵੇਚ ਰਹੀਆਂ ਝੋਨੇ ਦਾ।
ਉਹ ਜਿਹੜਾ ਹਾਈਬ੍ਰਿਡ ਸੀਡ ਹੈਗਾ, ਉਹਦੇ 'ਚ ਪ੍ਰੋਬਲਮ ਕੀ ਹੈਗੀ, ਮਿੱਲਾਂ ਵਾਲੇ ਵੀ ਕਹਿੰਦੇ ਨੇ ਕਿ ਇਹਦੇ ਵਿੱਚ ਟੋਟਾ 50% ਹੈ। ਉਹ ਹੁਣ ਜਿਹੜੇ ਸੀਡ ਵੇਚ ਰਹੇ ਆ, ਅਸੀਂ ਤਾਂ ਵੇਚ ਰਹੇ ਹਾਂ 56 ਰੁਪਈਏ 25 ਪੈਸੇ ਪ੍ਰਤੀ ਕਿੱਲੋ ਸੀਡ, ਜਿਵੇਂ ਇਹ ਵਰਾਇਟੀਆਂ ਨੇ। ਪ੍ਰਾਈਵੇਟ ਵਾਲੇ 1000 ਰੁਪਏ, 1500 ਰੁਪਏ, 2000 ਵੀ ਸੀਡ ਵੇਚ ਰਹੇ ਨੇ। ਉਹਨਾਂ ਦਾ ਸਿਰਫ ਸੀਡ ਵੇਚਣ ਦਾ ਮਕਸਦ ਹੈਗਾ, ਟੋਟਾ ਹੋਵੇ ਨਾ ਹੋਵੇ ਉਹਨਾਂ ਨੇ ਕੋਈ ਲੈਣਾ ਦੇਣਾ ਨਹੀਂ। ਸੋ ਟੋਟਾ ਜਦੋਂ ਆਏਗਾ ਤਾਂ ਮਿੱਲਾਂ ਨੂੰ ਪ੍ਰੋਬਲਮ ਆਉਣੀ ਹੈ। ਉਹ ਕਹਿੰਦੇ ਫਿਰ ਜਦੋਂ ਟੋਟਾ ਆਊਗਾ, ਸਾਡੀਆਂ ਦੂਜੀਆਂ ਵਰਾਇਟੀਆਂ ਜਿਹਦੀ ਟੋਟਾ ਘੱਟ ਹੈ, ਇਹਦਾ ਟੋਟਾ 50% ਹੈ, ਸਾਨੂੰ ਸੇਲ 'ਚ ਪ੍ਰੋਬਲਮ ਆ ਜਾਣੀ, ਮਿਕਸ ਹੋ ਜਾਣਾ। ਉਹ ਸਾਡੇ ਪੰਜਾਬ ਦਾ ਸੀ ਜਾਣਾ ਨਹੀਂ ਕਿਤੇ ਜਿੱਥੇ ਉਹ ਹਾਈਬ੍ਰਿਡ ਲੱਗੇ ਹੋਏ ਨੇ। ਸੋ ਉਹ ਹਾਈਬ੍ਰਿਡ ਅਸੀਂ ਰਿਕਮੈਂਡ ਨਹੀਂ ਕੀਤਾ ਜਿੱਥੇ, ਕਿਉਂਕਿ ਟੋਟਾ ਬਹੁਤ ਜ਼ਿਆਦਾ, ਸੋ ਉਹ ਵੀ ਨਹੀਂ ਸਾਨੂੰ ਪ੍ਰਮੋਟ ਕਰਨੇ ਚਾਹੀਦੇ। ਸੋ ਇਹ ਇੱਕ ਬੜੇ ਸੌੜੇ ਹਿੱਤ ਹੁੰਦੇ ਨੇ, ਆਪਾਂ ਆਪਣੀ ਆਮਦਨ ਵਾਸਤੇ ਅਤੇ ਕਿਸਾਨਾਂ ਦਾ ਵੀ ਨੁਕਸਾਨ ਕਰਦੇ ਹਾਂ, ਕੱਲ੍ਹ ਨੂੰ ਇੰਡਸਟਰੀ ਦਾ ਵੀ ਨੁਕਸਾਨ ਕਰਾਂਗੇ। ਸੋ ਗੁਜ਼ਾਰਿਸ਼ ਹੈ ਕਿ PAU ਦੀਆਂ ਪ੍ਰਮਾਣਿਤ ਕਿਸਮਾਂ ਨੇ ਜਿਹੜੀਆਂ ਮੈਂ ਨਾਂ ਲਈਆਂ ਨੇ, ਇਹੀ ਲਗਾਈਆਂ ਜਾਣ।
ਪਰ ਇਹਨਾਂ ਦੇ ਨਾਲ ਜਿਵੇਂ ਤੁਸੀਂ ਪੂਸਾ ਦਾ ਵੀ ਪਹਿਲਾਂ ਜ਼ਿਕਰ ਕੀਤਾ ਕਿ ਇਹ ਵੈਰਾਈਟੀਜ਼ ਜੇ ਕੰਪੇਅਰ ਕਰਨਾ ਹੋਵੇ ਤਾਂ ਦੱਸ ਸਕਦੇ ਹੋ ਕਿ ਪਾਣੀ, ਜਿਵੇਂ ਤੁਸੀਂ ਦੱਸਿਆ ਕਿ ਖੜਦੀਆਂ ਘੱਟ ਨੇ, ਪਾਣੀ ਦੀ ਵੀ ਲੋੜ ਇਹਨਾਂ ਨੂੰ ਘੱਟ ਹੁੰਦੀ ਹੈ?
ਹਾਂਜੀ, ਇਹ ਤਕਰੀਬਨ 105 ਸੈਂਟੀਮੀਟਰ, ਜਿਵੇਂ ਸਾਡੀ 126 ਵੈਰਾਈਟੀ ਹੈ, 105 ਸੈਂਟੀਮੀਟਰ ਪਾਣੀ ਲੈਂਦੀ। ਪੂਸਾ 44 ਦਾ ਬਹੁਤ ਜ਼ਿਆਦਾ ਹਾਈ ਹੈਗਾ। ਇਹ ਸਾਰੀਆਂ ਵੈਰਾਈਟੀਆਂ ਨੇ ਇਹਨਾਂ ਨੇ ਇੱਕ ਮਹੀਨਾ ਘੱਟ ਖਾਣਾ ਅਤੇ ਪਾਣੀ ਵੀ ਘੱਟ ਲੈਣਾ। ਸੋ ਇਹ ਸਾਨੂੰ ਅਸ਼ੋਰਡ ਹੈ ਕਿ ਪਾਣੀ ਇਹ ਘੱਟ ਲੈਂਦੀਆਂ ਨੇ ਅਤੇ ਬਿਮਾਰੀ ਨੂੰ ਟੱਕਰਾ ਕਰਦੀਆਂ ਨੇ, ਕੀੜਿਆਂ ਦਾ ਟੱਕਰਾ ਕਰਦੀਆਂ ਨੇ। ਅਤੇ ਇਹਦੇ 'ਚ ਸ਼ੈਲਰਜ਼ ਵਾਲੇ ਨੇ, ਪਿੱਛੇ ਅਸੀਂ ਮੀਟਿੰਗ ਕੀਤੀ ਹੈ ਸ਼ੈਲਰ ਵਾਲਿਆਂ ਨਾਲ, ਉਹ ਕਹਿੰਦੇ ਸਾਨੂੰ ਇਹ ਜਿਹੜੀਆਂ 126 ਵੈਰਾਈਟੀ ਤੁਹਾਡੀ ਹੈਗੀ, ਅਸੀਂ ਇਹਨੂੰ ਪਸੰਦ ਕਰਦੇ ਹਾਂ ਅਤੇ ਅਸੀਂ ਲਵਾਂਗੇ ਇਹਨੂੰ। ਅਤੇ ਪਰ ਮੀਡੀਆ ਨੇ ਥੋੜ੍ਹੀ ਜਿਹੀ ਗੁੰਮਰਾਹ ਕੀਤਾ ਹੋਇਆ ਫਾਰਮਰਜ਼ ਨੂੰ, ਜਾਂ ਜਿਹੜੇ ਜਿਹੜੇ ਗੈਰ ਰਿਕਮੈਂਡਡ ਕਿਸਮਾਂ ਨੇ, ਗੈਰ ਪ੍ਰਮਾਣਿਤ, ਜਿਹੜੇ ਪੂਸਾ 44 ਵਾਲੇ, ਉਹ ਗੁੰਮਰਾਹ ਕਰ ਰਹੇ ਨੇ ਕਿ 126 ਜਿਹੜੀ ਹੈਗੀ ਇਹ ਲੈਣੀ ਨਹੀਂ ਹੈਗੀ ਅਤੇ ਇਹਦੇ 'ਚ ਟੋਟਾ ਜ਼ਿਆਦਾ। ਉਹ ਕਹਿੰਦੇ ਨਹੀਂ, ਇਹਦੇ 'ਤੇ ਟੋਟਾ ਘੱਟ ਹੈ, ਸਗੋਂ ਹਾਈਬ੍ਰਿਡ ਦੇ ਵਿੱਚ ਟੋਟਾ ਬਹੁਤ ਜ਼ਿਆਦਾ। ਸੋ ਹਾਈਬ੍ਰਿਡ ਸਾਨੂੰ ਡਿਸਕਰੇਜ ਕਰਨੇ ਚਾਹੀਦੇ ਨੇ। ਹਾਂਜੀ।
ਸਿੱਧੀ ਬਿਜਾਈ ਦੇ ਨਾਲ ਤੁਹਾਨੂੰ ਕਿੰਨਾ ਕੁ ਲੱਗਿਆ ਕਿ ਫਾਇਦਾ ਮਿਲਿਆ?
ਹਾਂ, ਸਿੱਧੀ, ਹਾਂ ਯੈਸ, ਸਿੱਧੀ ਬਿਜਾਈ। ਦੇਖੋ ਹੁਣ ਬਿਜਾਈ ਇੱਕ ਤਾਂ ਅਸੀਂ ਦੋ ਤਰ੍ਹਾਂ ਕਰਦੇ ਹਾਂ। ਇੱਕ ਤਾਂ ਸਿੱਧੀ ਬਿਜਾਈ ਹੈ, ਜਿਵੇਂ ਕਣਕ ਬੀਜਦੇ ਹਾਂ ਅਤੇ ਬੀਜ ਕੇ ਅਸੀਂ 20-21 ਦਿਨ ਪਾਣੀ ਨਹੀਂ ਲਾਉਂਦੇ, ਜੋ ਰਿਕਮੈਂਡ ਕੀਤਾ ਸਾਡਾ। ਇੱਕ ਦੂਜੀ ਹੈਗੀ ਕਿ ਅਸੀਂ ਜਿਵੇਂ ਪਨੀਰੀ ਲਾ ਕੇ ਫਿਰ ਟਰਾਂਸਪਲਾਂਟ ਕਰਨਾ। ਸਿੱਧੀ ਬਿਜਾਈ ਦੇ ਨਾਲ ਵੀ ਇੱਕ ਤਾਂ ਲੇਬਰ ਘੱਟਦੀ ਹੈ, ਇੱਕ ਸਾਡੀ ਉਹਦੇ 'ਚ ਪਾਣੀ ਵੀ ਘੱਟ ਲੱਗਦਾ। ਅਸੀਂ ਪ੍ਰਮੋਟ ਕਰਦੇ ਹਾਂ ਕਿ ਡਾਇਰੈਕਟ ਸੀਡਿੰਗ ਆਫ ਰਾਈਸ ਕਰੋ, ਉਹ ਹੁਣ ਸ਼ੁਰੂ ਹੋ ਗਈ ਹੈ। ਸੋ ਵੱਧ ਤੋਂ ਵੱਧ ਜਿੰਨੀ ਕੀਤੀ ਜਾਵੇ ਕਰਨੀ ਚਾਹੀਦੀ ਹੈ ਅਤੇ ਅਸੀਂ ਟ੍ਰੇਨਿੰਗਾਂ ਵੀ ਦਿੰਦੇ ਹਾਂ ਅਤੇ ਉਹਦੇ ਵਿੱਚੋਂ ਕੁਛ ਵੀਡੀਸਾਈਡ ਹੁੰਦੇ ਨੇ ਸਪੈਸੀਫਿਕ ਜਿਹੜੇ ਬੀਜਣੇ ਨੇ, ਅਤੇ ਉਹ ਪੂਰੀ ਟ੍ਰੇਨਿੰਗ ਹੋਵੇ ਤਾਂ ਹੀ ਉਹ ਲਾਓ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਜਿਹੜੇ ਵੀਡ ਹੋ ਜਾਂਦੇ ਨੇ ਨਾ, ਸਾਰਾ ਪੁੱਛ ਕੇ ਲਗਾਓ, ਟ੍ਰੇਨਿੰਗਾਂ ਦਿੰਦੇ ਨੇ, ਨਹੀਂ ਤਾਂ ਬਾਅਦ ਦੇ ਵਿੱਚ ਝੋਨਾ ਹੇਠਾਂ ਹੁੰਦਾ ਅਤੇ ਵੀਡ ਤੁਹਾਡੇ ਉੱਤੇ ਆ ਜਾਂਦੇ ਨੇ। ਸੋ ਬਹੁਤ ਵਧੀਆ ਸਿਸਟਮ ਸਾਡੇ ਬਣਾਏ ਨੇ, ਵੀਡੀਸਾਈਡ ਕਦੋਂ ਪਾਉਣੇ, ਕਿੰਨੇ ਪਾਉਣੇ, ਕਿਵੇਂ ਕਰਨੀ ਬਿਜਾਈ, ਉਹ ਤੁਹਾਨੂੰ ਅਪਣਾਉਣੀ ਚਾਹੀਦੀ। ਸਾਡੇ ਬੁੱਕਸ 'ਚ ਵੀ ਲਿਖਿਆ, ਜਿਹੜੀਆਂ ਬੁੱਕਸ ਨੇ ਜੀ, ਡਰਾਈ ਸੀਡਿੰਗ ਰਾਈਸ ਜ਼ਰੂਰ ਕਰੋ ਅਤੇ ਪਰ ਸਿਫਾਰਸ਼ਾਂ ਮੁਤਾਬਕ ਕਰੋ।
ਕੰਪੈਰੀਟਿਵ ਸਰ ਕਿੰਨਾ ਫਰਕ ਹੈਗਾ ਜੇ ਸਿੱਧੀ ਬਿਜਾਈ ਨਾਲ ਜਾਂ ਤੁਸੀਂ ਕੱਦੂ ਕਰਕੇ ਲਾਉਂਦੇ ਹੋ ਤਾਂ ਸਿੱਧੀ ਬਿਜਾਈ ਨਾਲ ਪਾਣੀ ਕਿੰਨਾ ਕੁ ਬਚਦਾ? ਇੱਕ 20-21 ਦਿਨ ਤਾਂ ਤੁਸੀਂ ਸਿੱਧਾ ਹੀ ਕਹਿ ਤਾ ਕਿ ਪਾਣੀ ਦੀ ਲੋੜ ਨਹੀਂ ਹੁੰਦੀ।
ਨਹੀਂ, ਪਰ ਪਾਉਣਾ 20 ਕੁ ਦਿਨਾਂ ਬਾਅਦ ਅਸੀਂ ਪਾਣੀ ਲਾਉਣਾ ਉਹਨੂੰ ਇੱਕ ਵਾਰੀ। ਪਾਣੀ ਚਾਹੇ ਬਹੁਤਾ ਨਹੀਂ ਬਚਦਾ, ਪਰ ਲੇਬਰ ਬਹੁਤ ਬਚ ਜਾਂਦੀ ਹੈ। ਜਿਵੇਂ ਹੁਣ ਕਰੋਨਾ ਆਇਆ ਸੀ, ਉਹਨਾਂ ਵਿੱਚ ਲੇਬਰ ਮਿਲਦੀ ਨਹੀਂ ਸੀ। ਸੋ ਇਹ ਜੇ ਅਸੀਂ ਪ੍ਰਮੋਟ ਕਰਾਂਗੇ, ਫੋਰਨ ਕੰਟਰੀਆਂ ਵਾਲੇ ਪ੍ਰਮੋਟ ਕਰ ਰਹੇ ਨੇ, ਕਿਉਂਕਿ ਦਿਨ ਪਰ ਦਿਨ ਪ੍ਰੋਬਲਮ ਤੁਹਾਨੂੰ ਲੇਬਰ ਦੀ ਆ ਰਹੀ ਹੈ। ਸੋ ਸਾਨੂੰ ਹੁਣੇ ਤੋਂ ਆਦਤ ਪਾਉਣੀ ਚਾਹੀਦੀ ਕਿ ਅਸੀਂ ਵੀ ਸਿੱਧਾ ਬੀਜੀਏ। ਸੋ ਉਹ ਕਰਨਾ ਚਾਹੀਦਾ।
ਬਦਲ ਕੀ ਹੈ ਸਰ? ਜੇ ਝੋਨੇ ਦੇ ਬਦਲ ਦੀ ਅਸੀਂ ਗੱਲ ਕਰੀਏ ਤਾਂ PAU ਨੇ, ਬਹੁਤ ਸਾਰੇ ਟੌਪ ਦੇ ਸਾਇੰਟਿਸਟ ਨੇ ਜਾਂ ਰਿਸਰਚਸ ਵੀ ਬਹੁਤ ਸਾਰੀਆਂ ਹੋਈਆਂ, ਕੋਈ ਬਦਲ ਕਾਮਯਾਬ ਹੁੰਦਾ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਝੋਨੇ ਦਾ?
ਬਿਲਕੁਲ ਜੀ। ਬਦਲ ਦੇ ਵਿੱਚ ਇਹ ਹੈਗਾ ਵੀ ਇਹ ਸਾਉਣੀ ਦੀ ਫਸਲ ਹੈ ਅਤੇ ਤਿੰਨ ਬਹੁਤ ਅੱਛੀਆਂ ਵੱਡੀਆਂ ਫਸਲਾਂ ਨੇ ਸਾਉਣੀ ਦੀਆਂ। ਇੱਕ ਤਾਂ ਹੈਗੀ ਬਾਸਮਤੀ। ਬਾਸਮਤੀ ਦਾ ਜਿਵੇਂ ਰੇਟ ਹੈ, ਲਾਸਟ ਈਅਰ ਬੜਾ ਅੱਛਾ ਰਿਹਾ, 5000 ਦੇ ਉੱਤੇ ਰਿਹਾ ਹੈਗਾ, ਐਕਸਪੋਰਟ ਹੋ ਰਹੀ ਹੈ। ਸੋ ਅਸੀਂ ਇੱਕ ਤਾਂ ਇਹ ਕਹਿੰਦੇ ਕਿ ਝੋਨਾ ਹਟ ਕੇ, ਪਰਮਲ ਨੂੰ ਛੱਡ ਕੇ ਆਪਾਂ ਬਾਸਮਤੀ ਲਾਈਏ। ਉਹ ਹੈਗਾ, ਉਹਦੇ 'ਚ ਕਿਸਮਾਂ ਬੜੀਆਂ ਵਧੀਆ ਨੇ, ਪਹਿਲਾਂ ਵੀ ਦੱਸਿਆ ਸੀ, 1847 ਅਤੇ ਸਾਡੀ 7 ਹੈਗੀ ਪੰਜਾਬ ਬਾਸਮਤੀ 7, ਅਤੇ ਉਹ ਇੱਕ ਮਹੀਨਾ ਬਾਅਦ ਲੱਗਦੀ ਹੈ ਬਾਸਮਤੀ ਜਿਹੜੀ। ਇੱਕ ਬਾਸਮਤੀ ਦੇ ਵਿੱਚ ਇਹ ਵੀ ਗੁਣ ਹੈ ਕਿ ਜੇ ਬਾਸਮਤੀ ਤੋਂ ਪਹਿਲਾਂ ਅਸੀਂ ਹਰੀ ਖਾਦ ਪਾ ਦਈਏ ਨਾ, ਦੂਜੀਆਂ ਖਾਦਾਂ ਪਾਉਣ ਦੀ ਲੋੜ ਹੀ ਨਹੀਂ, ਖਾਦ ਵੀ ਬਚ ਰਹਿੰਦੀ ਹੈ। ਇੱਕ ਮਹੀਨਾ ਬਾਅਦ 'ਚ ਲੱਗਣੀ ਹੈ ਅਤੇ ਪਾਣੀ ਵੀ, ਬਰਸਾਤ ਆ ਜਾਣੀ ਫਿਰ ਤਾਂ ਪਾਣੀ ਵੀ ਘੱਟ ਲੱਗਦੇ ਨੇ ਅਤੇ ਉਹਦਾ ਮੁੱਲ ਵੀ ਕਈ ਵਾਰੀ ਬਹੁਤ ਅੱਛਾ ਮਿਲ ਜਾਂਦਾ ਕਿਉਂਕਿ ਐਕਸਪੋਰਟ ਹੁੰਦੀ ਹੈ। ਉਹ ਚੀਜ਼ ਹੈ। ਦੂਜੀ ਕੋਟਨ, ਕਪਾਹ, ਇਹਦਾ ਏਰੀਆ ਪੰਜਾਬ ਗੌਰਮੈਂਟ ਵਧਾਉਣਾ ਚਾਹੁੰਦੀ ਹੈ। ਸੋ ਕੋਟਨ ਇੱਕ ਆਲਟਰਨੇਟਿਵ ਹੈਗਾ, ਇਹ ਸਾਨੂੰ ਵਧਾਉਣੀ ਚਾਹੀਦੀ ਹੈ। ਉਹਦੀ ਬਿਜਾਈ ਹੁਣ ਆਲਮੋਸਟ ਖਤਮ ਹੋਣ ਵਾਲੀ ਹੈ, ਚੱਲ ਰਹੀ ਹੈ ਕੋਟਨ ਦੀ। ਤੀਜਾ ਜਿਹੜਾ ਬਦਲ ਹੈਗਾ ਸਾਉਣੀ ਦੀ ਮੱਕੀ ਅਤੇ ਸਪਰਿੰਗ ਮੇਜ ਨਹੀਂ ਜਿਹੜੀ ਹੁਣ ਖੇਤਾਂ 'ਚ ਖੜ੍ਹੀ ਹੈ, ਇਹ ਤਾਂ ਦੂਜਾ ਰਾਈਸ ਹੈ। ਇਹਨੂੰ 18 15 18 ਪਾਣੀ ਲੱਗਦੇ ਨੇ। ਜੇ ਅਸੀਂ ਪਹਿਲਾਂ ਸਪਰਿੰਗ ਮੇਜ, ਆਮ ਕਰਕੇ ਲੋਕ ਕਰ ਰਹੇ ਨੇ, ਪਹਿਲਾਂ ਆਲੂ ਲਾਉਂਦੇ ਨੇ, ਫਿਰ ਸਪਰਿੰਗ ਮੇਜ ਲਾਉਂਦੇ ਨੇ, ਫਿਰ ਝੋਨਾ ਲਾਉਂਦੇ ਨੇ, ਅਤੇ ਉਹਦੇ ਨਾਲ ਕੀ ਉਹ ਤਿੰਨ ਤਾਂ ਫਸਲਾਂ ਲੈ ਲਈਆਂ ਆਪਾਂ ਨੇ, ਪੈਸਾ ਵੀ ਕਮਾ ਲਿਆ, ਪਰ ਜਿਹੜੀ ਸਪਰਿੰਗ ਮੇਜ ਹੈ ਅਤੇ ਝੋਨਾ ਦੋਹਾਂ ਨੇ ਪਾਣੀ ਬਹੁਤ ਪੀਣਾ, ਬਰਾਬਰ ਹੀ ਲੈ ਤਕਰੀਬਨ। ਜਿਹੜੀ ਸਪਰਿੰਗ ਮੇਜ ਹੈ 15 18 ਪਾਣੀ ਲੈਂਦੀ, ਪਾਣੀ ਉਹਨੇ ਓਨਾ ਹੀ ਲੈ ਜਾਣਾ ਜਿੰਨਾ ਝੋਨੇ ਨੇ ਲੈਣਾ। ਸੋ ਪਾਣੀ ਸਾਡਾ ਬਚਣਾ ਕਿੱਥੇ ਫਿਰ ਪੰਜਾਬ ਦਾ? ਸੋ ਸਾਨੂੰ ਸਪਰਿੰਗ ਮੇਜ ਨਹੀਂ ਲਾਉਣੀ ਚਾਹੀਦੀ ਸਾਡੇ ਕੋਲ। ਉਸ ਤੋਂ ਬਾਅਦ ਹੁਣ ਜੂਨ ਦੇ ਐਂਡ 'ਚ ਆਪਾਂ ਜਿਹੜੀ ਮੱਕੀ ਬੀਜਦੇ ਹਾਂ, ਜੁਲਾਈ ਦੇ ਸ਼ੁਰੂ ਦੇ ਵਿੱਚ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਅਸਲੀ ਮੱਕੀ ਜਿਹੜੀ ਪਹਿਲਾਂ ਹੋਇਆ ਕਰਦੀ ਸੀ, ਸਾਉਣੀ ਦੀ ਰੁੱਤ ਦੀ ਮੱਕੀ, ਉਹ ਲਾਉਣੀ ਚਾਹੀਦੀ ਹੈ। ਉਹਦਾ ਸਕੋਪ ਅੱਗੇ ਆ ਰਿਹਾ ਹੈਗਾ। ਗੌਰਮੈਂਟ ਕੁਛ ਅੱਜ ਕੱਲ੍ਹ ਐਥਾਨੋਲ ਦੇ ਵਿੱਚ ਮੱਕੀ ਨੂੰ ਯੂਜ਼ ਕਰਨਾ ਚਾਹੁੰਦੀ ਹੈ ਅਤੇ ਐਥਨੋਲ ਬਣਾਉਣ ਵਾਸਤੇ, ਅਤੇ ਉਹਦੇ ਕੁਛ 10 ਕੁ ਯੂਨਿਟ ਪੰਜਾਬ 'ਚ ਲੱਗ ਵੀ ਗਏ ਨੇ। ਅਤੇ ਉਹ ਮੱਕੀ ਜਿਹੜੀ ਹੈਗੀ, ਕੁਛ ਹੋ ਰਹੀਆਂ ਪ੍ਰਾਈਵੇਟ ਕੰਪਨੀਆਂ ਕਿ ਜਿਹੜੀ ਮੱਕੀ ਹੋਏਗੀ ਸਾਉਣੀ ਵਾਲੀ, ਉਹਨੂੰ ਅਸੀਂ ਖਰੀਦਾਂਗੇ। ਡਰਾਇਰਸ ਵਗੈਰਾ ਵੀ ਲਗਾ ਰਹੇ ਨੇ।
ਅਖੀਰ ਤੇ ਅਪੀਲ ਕਿਸਾਨਾਂ ਨੂੰ ਕੋਈ ਕਹਿਣੀ ਚਾਹੋ ਗੱਲ, ਦਿਲ ਦੀ ਗੱਲ?
ਅਪੀਲ ਤਾਂ ਦੇਖੋ ਇਹ ਹੈ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਰਾਈਸ ਜਿਹੜਾ ਹੁਣ ਲੱਗ ਰਿਹਾ ਹੈਗਾ, ਅਤੇ ਅਸੀਂ ਚਾਹੁੰਦੇ ਹਾਂ ਕਿ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਵਰਾਇਟੀਆਂ ਬਹੁਤ ਵਧੀਆ ਵਰਾਇਟੀਜ਼ ਨੇ, ਸ਼ੋਰਟ ਡਿਊਰੇਸ਼ਨ ਵਰਾਇਟੀਆਂ ਨੇ, 126, 131, ਲੋਕ ਬਹੁਤ ਮੰਗ ਰਹੇ ਨੇ ਸਾਡੇ ਕੋਲੋਂ ਸੀਡ, ਅਤੇ ਉਹ ਲਾਓ ਤੁਸੀਂ। ਅਤੇ ਬਾਕੀ ਜਿਹੜੀ ਸਪਰਿੰਗ ਮੇਜ਼ ਹੈ ਇਹਨੂੰ ਘਟਾਓ, ਜੇ ਲਾਉਣੀ ਹੈਗੀ ਤਾਂ ਡਰਿਪ 'ਤੇ ਲਾਓ।
ਅਤੇ ਉਸ ਤੋਂ ਇਹ ਸਾਡੀ ਪੁਰਜ਼ੋਰ ਅਪੀਲ ਹੈ ਕਿਸਾਨਾਂ ਨੂੰ, ਤਾਂ ਕਿ ਆਪਾਂ ਆਪਣੇ ਪੰਜਾਬ ਦਾ ਪਾਣੀ ਬਚਾ ਸਕੀਏ ਆਪਣੀ ਜਨਰੇਸ਼ਨ ਵਾਸਤੇ। ਹਾਂਜੀ।
ਤਾਂ PAU ਦੇ ਵਾਈਸ ਚਾਂਸਲਰ ਸਾਹਿਬ ਸਾਡੇ ਨਾਲ ਸੀਗੇ ਔਰ ਗੋਸਲ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਦੱਸਿਆ ਕਿ ਬਦਲ ਕੀ ਕੀ ਹੈ, ਖਾਸ ਤੌਰ ਤੇ ਬਾਸਮਤੀ ਲਾਈ ਜਾਵੇ, ਕਿਸਾਨਾਂ ਨੂੰ ਅਪੀਲ ਵੀ ਇਹਨਾਂ ਨੇ ਕੀਤੀ ਹੈ ਤੇ ਨਾਲ ਹੀ ਇਹਨਾਂ ਨੇ ਬਦਲ ਵੀ ਦੱਸਿਆ ਕਿ ਝੋਨੇ ਦੇ ਹੋਰ ਕਿਹੜੇ-ਕਿਹੜੇ ਬਦਲ ਹੈ ਤਾਂ ਕਿ ਪਾਣੀ ਬਚਾਇਆ ਜਾ ਸਕੇ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab TV, Ludhiana.